ਕੈਨੇਡਾ ਦੇ ਵਿੱਚ ਕਾਰਾਂ ਦੀ ਚੋਰੀ ਦਾ ਮਸਲਾ ਬੜਾ ਵੱਡਾ ਹੈ ਕਿ ਓਨਟਾਰੀਓ ਦੇ ਵਿੱਚ ਕਾਰਾਂ ਦੀ ਚੋਰੀ ਨੂੰ ਲੈ ਕੇ ਬਹੁਤ ਸਾਰੀਆਂ ਖਬਰਾਂ ਜਿਹੜੀਆਂ ਉਹ ਚਰਚਾ ਦੇ ਵਿੱਚ ਰਹਿੰਦੀਆਂ ਨੇ, ਲੋਕ ਪਰੇਸ਼ਾਨ ਨੇ। ਸਮੇਂ-ਸਮੇਂ ਤੇ ਐਡਵਾਈਸ ਜਾਂ ਇਸ ਚੀਜ਼ ਨੂੰ ਲੈ ਕੇ ਸਿਆਸੀ ਬਿਆਨਬਾਜ਼ੀ ਲਗਾਤਾਰ ਚੱਲਦੀ ਰਹਿੰਦੀ ਹੈ। ਬੇਸ਼ੱਕ ਓਨਟਾਰੀਓ ਪ੍ਰੋਵਿੰਸ਼ੀਅਲ ਸਰਕਾਰ ਹੋਵੇ ਜਾਂ ਫੈਡਰਲ ਸਰਕਾਰ ਹੋਵੇ, ਤਾਂ ਉਹਨਾਂ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਕਈ ਫੰਡਾਂ ਦੀ ਅਨਾਉਂਸਮੈਂਟ ਜਿਹੜੀ ਉਹ ਕੀਤੀ ਗਈ ਹੈ ਕਿ ਕਾਰ ਥੈਫਟ ਜਿਹੜੀ ਹੈ ਇਹਨੂੰ ਘਟਾਇਆ ਜਾ ਸਕੇ, ਰੋਕਿਆ ਜਾ ਸਕੇ। ਸਪੈਸ਼ਲ ਯੂਨਿਟਸ ਬਣਾ ਕੇ ਬਹੁਤ ਸਾਰੀਆਂ ਕਾਰਵਾਈਆਂ ਅਮਲ 'ਚ ਲਿਆਂਦੀਆਂ ਵੀ ਗਈਆਂ। ਪਰ ਇਸ ਤੋਂ ਇਲਾਵਾ ਫੈਡਰਲ ਸਰਕਾਰ ਦੇ ਆਪਣੇ ਡਿਪਾਰਟਮੈਂਟਸ ਦੀਆਂ ਕਾਰਾਂ ਜਿਹੜੀਆਂ ਉਹ ਚੋਰੀ ਹੋ ਰਹੀਆਂ ਨੇ, ਉਹ ਵੀ ਇੱਕ ਸਮੱਸਿਆ ਜਿਹੜੀ ਉਹ ਬਣੀ ਹੋਈ ਹੈ। ਸੋ ਹਾਊਸ ਆਫ ਕਾਮਨਸ ਵੱਲੋਂ ਇਸ ਹਫ਼ਤੇ ਜਿਹੜੇ ਦਸਤਾਵੇਜ਼ਾਂ ਤੋਂ ਪਤਾ ਲੱਗਿਆ ਕਿ ਜਨਵਰੀ 2016 ਤੋਂ ਇਸ ਸਾਲ ਫਰਵਰੀ ਤੱਕ 48 ਜਿਹੜੀਆਂ ਸਰਕਾਰੀ ਵਾਹਨ ਨੇ ਉਹ ਚੋਰੀ ਹੋ ਚੁੱਕੇ ਨੇ। ਤੇ ਜਦੋਂ 48 ਵਾਹਨ ਹੋ ਚੁੱਕੇ ਨੇ ਤੇ ਇਹਨਾਂ ਚੋਂ ਜ਼ਿਆਦਾਤਰ ਜਿਹੜੇ ਸੀ ਉਹ ਓਨਟਾਰੀਓ ਦੇ ਨਾਲ ਸੰਬੰਧਿਤ ਸੀ। 14 ਵਿਭਾਗਾਂ ਦੇ ਨਾਲ ਏਜੰਸੀਆਂ ਦੇ ਵਾਹਨ ਚੋਰੀ ਹੋਏ ਨੇ। ਇਸ ਤੋਂ ਇਲਾਵਾ ਸਭ ਤੋਂ ਵੱਧ ਨੁਕਸਾਨ ਜਿਹੜਾ ਉਹ RCMP ਨੂੰ ਹੋਇਆ, ਉਹਨਾਂ ਦੇ 19 ਦੇ ਲਗਭਗ ਕਾਰਾਂ ਜਿਹੜੀਆਂ ਉਹ ਚੋਰੀ ਹੋਈਆਂ ਨੇ। ਤੇ ਇਸ ਤੋਂ ਮਿਨਿਸਟਰੀ ਵੀ ਨਹੀਂ ਬਚ ਸਕੀ, ਜਿਹਦੇ ਵਿੱਚ ਜਸਟਿਸ ਮਿਨਿਸਟਰ ਦੀਆਂ ਘੱਟੋ ਘੱਟ 3 ਕਾਰਾਂ ਜਿਹੜੀਆਂ ਉਹ ਚੋਰੀ ਹੋਈਆਂ। ਤੇ ਦਸਤਾਵੇਜ਼ਾਂ ਅਨੁਸਾਰ ਚੋਰੀ ਹੋਈਆਂ 4 ਦਰਜਨ ਕਾਰਾਂ ਦੇ ਵਿੱਚੋਂ 2 ਇੱਕ ਤੋਂ ਵੱਧ ਵਾਰ ਜਿਹੜੀਆਂ ਉਹ ਚੋਰੀ ਹੋਈਆਂ ਨੇ ਤੇ 34 ਗੱਡੀਆਂ ਜਿਹੜੀਆਂ ਉਹ ਬਰਾਮਦ ਵੀ ਕੀਤੀਆਂ ਗਈਆਂ। ਤਾਂ ਹੁਣ ਜਦੋਂ RCMP ਦੀਆਂ ਕਾਰਾਂ ਚੋਰੀ ਹੋ ਰਹੀਆਂ ਨੇ, ਫੈਡਰਲ ਸਰਕਾਰ ਦੀਆਂ ਕਾਰਾਂ ਜਿਹੜੀਆਂ ਉਹ ਚੋਰੀ ਹੋ ਰਹੀਆਂ ਨੇ ਵੱਖ-ਵੱਖ ਡਿਪਾਰਟਮੈਂਟਾਂ ਦੀਆਂ, ਤੇ ਜ਼ਿਆਦਾ ਓਨਟਾਰੀਓ ਦੇ ਵਿੱਚ ਹੋ ਰਹੀਆਂ ਨੇ, ਤਾਂ ਇਸ ਸਮੱਸਿਆ ਦੇ ਮੱਦੇਨਜ਼ਰ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਹੋਰਾਂ ਦੇ ਵੱਲੋਂ ਪੱਤਰਕਾਰਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ, ਜਿਨ੍ਹਾਂ ਨੇ ਕਿਹਾ ਕਿ ਕਾਰਾਂ ਚੋਰੀ ਇੱਕ ਚਿੰਤਾਜਨਕ ਤੇ ਵੱਡੀ ਸਮੱਸਿਆ ਬਣੀ ਹੋਈ ਹੈ ਤੇ ਇਹਦਾ ਹੱਲ ਕਰਨ ਦੇ ਲਈ ਸਰਕਾਰ ਦੇ ਵੱਲੋਂ ਲਗਾਤਾਰ ਕਦਮ ਜਿਹੜੇ ਉਹ ਚੁੱਕੇ ਜਾ ਰਹੇ ਨੇ। ਕਹਿੰਦੇ ਕਿ ਬੇਸ਼ੱਕ ਇਸ ਮਸਲੇ ਦੇ ਵਿੱਚ ਇੱਕ ਨੈਸ਼ਨਲ ਸਮਿਟ ਕਰਾਉਣ ਦਾ ਮੁੱਦਾ ਹੋਵੇ ਜਾਂ ਫਿਰ ਫੰਡ ਜਿਹੜੇ ਉਹ ਮੁਹੱਈਆ ਕਰਵਾਉਣ ਦਾ ਮੁੱਦਾ ਹੋਵੇ ਤੇ ਇਹ ਕਾਰਾਂ ਇੰਟਰਨੈਸ਼ਨਲ ਮਾਰਕੀਟ ਦੇ ਵਿੱਚ ਜਾ ਕੇ ਨਾ ਵਿਕਣ, ਤਾਂ ਉਹਦੇ ਲਈ ਵੀ ਕਦਮ ਚੁੱਕੇ ਜਾ ਰਹੇ ਆ, ਕਿਉਂਕਿ ਇਹ ਕਿਹਾ ਜਾਂਦਾ ਹੈ ਕਿ ਕਾਰਾਂ ਚੋਰੀ ਕਰਨ ਤੋਂ ਬਾਅਦ ਇਹਨਾਂ ਨੂੰ ਮੌਂਟਰੀਅਲ ਪੋਰਟ ਦੇ ਥਰੂ ਜਾਂ ਤਾਂ ਅਫਰੀਕਾ ਦੇ ਵਿੱਚ ਜਾਂ ਗਲਫ ਕੰਟਰੀਜ਼ ਦੇ ਵਿੱਚ ਭੇਜਿਆ ਜਾਂਦਾ, ਜਿੱਥੇ ਇਹ ਕਾਰਾਂ ਜਾ ਕੇ ਵਿਕਦੀਆਂ ਨੇ। ਤੇ ਉੱਥੇ ਬਹੁਤ ਸਾਰੀਆਂ ਕਾਰਾਂ ਦੀਆਂ ਵੀਡੀਓਜ਼, ਫੋਟੋਜ਼ ਕਈ ਵਾਰੀ ਇਸ ਢੰਗ ਦੀਆਂ ਵੀ ਆਈਆਂ ਨੇ ਕਿ ਉਹ ਕੈਨੇਡੀਅਨ ਨੰਬਰ ਪਲੇਟਾਂ ਦੇ ਨਾਲ ਹੀ ਜਿਹੜਾ ਉਹ ਚਲਾ ਰਹੇ ਆ ਉੱਥੇ, ਤੇ ਕਿਹਾ ਜਾਂਦਾ ਕਿ ਉਹਦੇ ਨਾਲ ਕੀਮਤ ਜਿਹੜੀ ਉਹ ਵੱਧ ਮਿਲਦੀ ਹੈ। ਤਾਂ ਇਸ ਮੁੱਦੇ ਨੂੰ ਲੈ ਕੇ ਓਨਟਾਰੀਓ ਪੋਰਟ ਦੇ ਉੱਪਰ ਪਿਛਲੇ ਸਮੇਂ ਦੌਰਾਨ ਸੈਂਕੜੇ ਕਾਰਾਂ ਦੀ ਬਰਾਮਦਗੀ ਜਿਹੜੀ ਉਹ ਸਾਂਝੇ ਆਪਰੇਸ਼ਨਸ ਦੇ ਵਿੱਚ ਕੀਤੀ ਹੈ, ਜਿਹਦੇ ਚ CBSA ਦੇ ਅਧਿਕਾਰੀ ਵੀ ਸੀਗੇ ਫੈਡਰਲ ਪੁਲਿਸਿੰਗ ਸਿਸਟਮ ਦੇ ਅਧੀਨ, ਤੇ ਨਾਲੋਂ ਨਾਲ ਕਿਊਬਿਕ ਦੀ ਪੁਲਿਸ ਫੋਰਸਸ ਵੀ ਸੀਗੀਆਂ ਮੌਂਟਰੀਅਲ ਦੀਆਂ, ਤੇ ਓਨਟਾਰੀਓ ਦੀ ਜਿਹੜੀ ਟਾਸਕ ਫੋਰਸ ਹੈ ਉਹਦੇ ਸਾਂਝੇ ਆਪਰੇਸ਼ਨ ਦੇ ਜ਼ਰੀਏ ਯਤਨ ਜਿਹੜੇ ਉਹ ਕੀਤੇ ਗਏ।
ਪਰ ਕਾਰਾਂ ਚੋਰੀ ਦੇ ਮਸਲੇ ਨੂੰ ਘੱਟ ਉਸ ਢੰਗ ਦੇ ਨਾਲ ਨਹੀਂ ਕੀਤਾ ਜਾ ਸਕਦਾ। ਇਹਨੂੰ ਲੈ ਕੇ ਬਹੁਤ ਸਾਰੇ ਸੁਝਾਅ ਸਮੇਂ-ਸਮੇਂ ਤੇ ਗਵਰਨਮੈਂਟਸ ਦੇ ਵੱਲੋਂ ਦਿੱਤੇ ਗਏ। ਗੱਲਬਾਤ ਕਹੀ ਗਈ ਕਿ ਜਿਹੜੇ ਸਿਕਿਉਰਿਟੀ ਫੀਚਰਸ ਨੇ, ਉਹਨਾਂ ਦੇ ਵਿੱਚ ਤਬਦੀਲੀ ਜਿਹੜੀ ਉਹ ਕਰਨੀ ਚਾਹੀਦੀ ਹੈ। ਸਿਟੀ ਆਫ ਬਰੈਂਪਟਨ ਦੇ ਮੇਅਰ ਪੈਟਰਿਕ ਬਰਾਊਨ ਹੋਰਾਂ ਦੇ ਵੱਲੋਂ ਵੀ ਜਿਹੜੀਆਂ ਆਟੋਮੋਬਾਈਲ ਕੰਪਨੀਆਂ ਨੇ, ਉਹਨਾਂ ਤੱਕ ਇਹ ਪਹੁੰਚ ਕੀਤੀ ਗਈ ਸੀ, ਪਰ ਇੱਕ ਸਿਟੀ ਦੇ ਮੇਅਰ ਦੇ ਕਹਿਣ ਦੇ ਉੱਪਰ ਜਿਹੜੀਆਂ ਆਟੋਮੋਬਾਈਲ ਕੰਪਨੀਆਂ ਨੇ, ਉਹ ਫੀਚਰਸ ਨਹੀਂ ਬਦਲਣ ਲੱਗੀਆਂ। ਇਸ ਕਰਕੇ ਉਹਨਾਂ ਨੇ ਫੈਡਰਲ ਸਰਕਾਰ ਨੂੰ ਇਹ ਅਪੀਲ ਕੀਤੀ ਸੀ ਕਿ ਫੈਡਰਲ ਸਰਕਾਰ ਇਸ ਮਾਮਲੇ ਦੇ ਵਿੱਚ ਕਦਮ ਚੁੱਕੇ। ਪਰ ਸਮੇਂ-ਸਮੇਂ ਤੇ ਦੇਸੀ ਤਰੀਕੇ ਦੇ ਨਾਲ ਗੱਡੀਆਂ ਲੌਕ ਕਰਨ ਦੇ ਲਈ ਆਖਿਆ ਜਾਂਦਾ ਕਿ ਉਹਦੇ ਟਾਇਰ ਨੂੰ ਸੰਗਲ ਜਿਹੜਾ ਉਹ ਪਾ ਦਿਓ ਜਾਂ ਸਟੀਅਰਿੰਗ ਦੇ ਉੱਪਰ ਜਿਹੜਾ ਡੰਡਾ ਜਾਂ ਫਸਾ ਕੇ ਉਹਨੂੰ ਲੌਕ ਜਿਹੜਾ ਉਹ ਕਰ ਦਿਓ। ਤਾਂ ਇਹ ਵੱਖ-ਵੱਖ ਤਰੀਕੇ ਸਮੇਂ-ਸਮੇਂ ਤੇ ਲੋਕਾਂ ਨੂੰ ਦੱਸੇ ਗਏ, ਪਰ ਲੋਕ ਚਾਹੁੰਦੇ ਨੇ ਕਿ ਉਹਨਾਂ ਦੀਆਂ ਕਾਰਾਂ ਜਿਹੜੀਆਂ ਉਹ ਸੁਰੱਖਿਅਤ ਰਹਿਣ, ਕਿਉਂਕਿ ਇੰਸ਼ੋਰੈਂਸ ਕੰਪਨੀਆਂ ਤੇ ਬੋਝ ਇਹਦੇ ਨਾਲ ਬਹੁਤ ਵੱਧਦਾ ਗਾ। 1 ਬਿਲੀਅਨ ਦੇ ਲਗਭਗ ਦਾ ਬੋਝ ਪਿਛਲੇ ਸਾਲ ਪੈਣ ਦੀ ਗੱਲਬਾਤ ਕੀਤੀ ਗਈ ਸੀ ਤੇ ਜਿੰਨਾ ਬੋਝ ਇੰਸ਼ੋਰੈਂਸ ਕੰਪਨੀਆਂ ਤੇ ਚੋਰੀ ਦੀਆਂ ਘਟਨਾਵਾਂ ਨਾਲ ਵਧੇਗਾ, ਓਨਾ ਇੰਸ਼ੋਰੈਂਸ ਵੀ ਲੋਕਾਂ ਦਾ ਵਧਣਾ ਹੈ। ਤੇ ਖਾਸ ਕਰਕੇ ਇਹ ਵੀ ਹੋ ਸਕਦਾ ਕਿ ਸਪੈਸੀਫਿਕ ਖੇਤਰ ਦੇ ਵਿੱਚ ਇੰਸ਼ੋਰੈਂਸ ਕੰਪਨੀਆਂ ਇੰਸ਼ੋਰੈਂਸ ਦੇਣ ਤੋਂ ਹੀ ਹੱਥ ਜਿਹੜੇ ਉਹ ਖੜੇ ਕਰ ਜਾਣ। ਤਾਂ ਉਸ ਸਥਿਤੀ ਨੂੰ ਕੰਟਰੋਲ ਕਰਨ ਦੇ ਲਈ ਕਦਮ ਚੁੱਕਣ ਦੀ ਜ਼ਰੂਰਤ ਹੈ। ਸੋ ਸਰਕਾਰ ਦੀਆਂ ਗੱਡੀਆਂ ਵੀ ਜਿਹੜੀਆਂ ਉਹ ਚੋਰੀ ਹੋ ਰਹੀਆਂ ਨੇ, RCMP ਦੀਆਂ ਵੀ ਚੋਰੀ ਹੋ ਰਹੀਆਂ ਨੇ। ਹੁਣ ਦੇਖਦੇ ਹਾਂ ਕਿ ਇਹਨਾਂ ਨੂੰ ਪੂਰੀ ਤਰ੍ਹਾਂ ਕੰਟਰੋਲ ਕਿਸ ਸਮੇਂ ਤੱਕ ਕੀਤਾ ਜਾਂਦਾ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।